ਮੈਂ ਜੀ ਡਾਕਟਰ ਰਾਮ ਸਿੰਘ।
ਕਿਹੜੀ ਪੋਸਟ ਹੈ?
ਇੱਥੇ ਸੀਨੀਅਰ ਮੈਡੀਕਲ ਆਫੀਸਰ ਰਮਦਾਸ।
ਸਰ, ਅੱਜ ਤੁਸੀਂ ਘੋਨੇਵਾਲ ਚ ਆਏ ਹੋ ਹੜ੍ਹ ਪੀੜਤ ਇਲਾਕੇ ਦੇ ਵਿੱਚ।
ਹਾਂਜੀ।
ਇਸ ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਮੈਂ ਚਾਹੁੰਦਾ ਵੀ ਸਾਡੀ ਡਿਸਪੈਂਸਰੀ ਕਾਫੀ ਆ ਦਰਵਾਜ਼ੇ ਤੱਕ 6-6 ਫੁੱਟ, 5-5 ਫੁੱਟ ਤੱਕ ਪਾਣੀ ਆ ਗਿਆ ਸੀਗਾ ਤੇ ਇਹ ਜਿਹੜੀਆਂ ਲੜਕੀਆਂ, ਇਹ ਆਸ਼ਾ ਵਰਕਰ, ਇਹਨਾਂ ਨੇ ਬੜੀ ਮਿਹਨਤ ਨਾਲ ਇਹ ਸਾਰਾ ਸਾਫ ਸਫਾਈ ਕੀਤੀ ਹੈਗੀ ਆ। ਕਾਫੀ ਸਮਾਨ ਵੀ ਇੱਥੋਂ ਇਹਨਾਂ ਦਾ ਖਰਾਬ ਹੋ ਗਿਆ ਹੈ ਤੇ ਸਾਡੇ ਜਿਹੜੇ ਡੀਐਮਸੀ ਆਫਿਸ ਹੈ ਅੰਮ੍ਰਿਤਸਰ, ਉਹਨਾਂ ਨੇ ਆਪਣਾ ਐਸਟੀਓ ਭੇਜਿਆ ਸੀ, ਸਾਰਾ ਐਸਟੀਮੇਟ ਇੱਥੋਂ ਲੈ ਕੇ ਗਏ ਨੇ। ਜੋ ਜੋ ਰਿਪੇਅਰ ਦਾ ਕੰਮ ਹੋਏਗਾ, ਉਹ ਇਨ ਪ੍ਰੋਸੈਸ ਹੈਗਾ, ਉਹ ਅਸੀਂ ਕਰਵਾਉਣ ਜਾ ਰਹੇ ਹਾਂ।
ਤੇ ਇਹ ਜਿਹੜਾ ਤੁਹਾਡਾ ਸਰ ਆਪਣਾ ਰਿਕਾਰਡ ਸਰ, ਉਹ ਵੀ ਵਿੱਚ ਬਿਲਕੁਲ ਖਰਾਬ ਹੋ
ਕਾਫੀ ਹੱਦ ਤੱਕ ਖਰਾਬ ਹੋ ਗਿਆ ਸੀ।
ਤੇ ਰਿਕਾਰਡ ਦਾ ਕੀ ਹੱਲ ਹੋਏਗਾ?
ਰਿਕਾਰਡ ਦਾ ਹੱਲ ਇਹ ਵੀ ਜਿੰਨਾ ਕਿਤੇ ਨਵਾਂ ਬਣਾ ਸਕਾਂਗੇ, ਨਵਾਂ ਬਣਾਵਾਂਗੇ, ਪੁਰਾਣੇ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਖਰਾਬ ਹੋਇਆ ਉਹ ਤੇ ਹੋਇਆ ਹੀ ਆ।
ਹਾਂਜੀ, ਹਾਂਜੀ।
ਪਾਣੀ ਦੀ ਮਾਰ ਹੇਠ ਤੇ ਤਾਂ ਸਭ ਕੁਝ ਤੁਹਾਨੂੰ ਪਤਾ ਹੀ ਆ।
ਤੇ ਸਰ, ਹੁਣ ਦੀ ਸਥਿਤੀ ਕੀ ਹੈ ਇਲਾਕੇ ਦੀ, ਬਾਰਡਰ ਬੈਲਟ ਦੀ?
ਹੁਣ ਦੀ ਅੱਗੇ ਨਾਲੋਂ ਸ਼ਾਂਤੀ ਹੈ।
ਹਾਂਜੀ।
ਹਾਂ, ਠੀਕ ਹੈ, ਲੋਕ ਰਿਕਵਰ ਕਰ ਰਹੇ ਨੇ, ਆਪੋ ਆਪਣਾ ਸਾਜੋ ਸਮਾਨ ਸੰਭਾਲ ਰਹੇ ਨੇ।
ਹਾਂਜੀ।
ਆਪਣੀ ਨਾਰਮਲ ਰੂਟੀਨ ਲਾਈਫ 'ਚ ਆ ਰਹੇ ਨੇ।
ਹਾਂਜੀ।
ਲੇਕਿਨ ਇਹ ਹੈ ਵੀ ਨੁਕਸਾਨ ਇੱਕ ਵਾਰੀ ਤਾਂ ਪਰਮਾਤਮਾ ਨੇ ਬਹੁਤ
ਇੱਕ ਸਰ, ਤੇ ਹੁਣ ਜੀ ਮੇਨ ਪ੍ਰੋਬਲਮ ਕਿਹੜੀ ਕਿਹੜੀ ਕ੍ਰੀਏਟ ਕਰ ਰਹੀ ਹੈ ਪਬਲਿਕ ਦੇ ਵਿੱਚ, ਜਿਹੜੀ ਖਾਸ ਕਰਕੇ ਜਿਹੜਾ ਹੜ੍ਹ ਪੀੜਤ ਪਿੰਡ ਨੇ, ਉਹਨਾਂ ਨੂੰ ਕਿਹੜੀ ਕਿਹੜੀ ਆਮ ਬਿਮਾਰੀਆਂ ਜੂਝਣਾ ਪੈ ਰਿਹਾ ਜ਼ਿਆਦਾ?
ਨਹੀਂ, ਇਹ ਤਕਰੀਬਨ ਠੀਕ ਹੀ ਹੈ। ਬਿਮਾਰੀਆਂ ਤੋਂ ਸਾਨੂੰ ਖਦਸ਼ਾ ਸੀਗਾ ਵੀ ਸ਼ਾਇਦ ਡੇਂਗੂ ਜਾਂ ਕੋਈ ਚਿਕਨਗੁਨੀਆ ਜਾਂ ਮਲੇਰੀਆ ਵਗੈਰਾ ਜ਼ਿਆਦਾ ਐਪੀਸੋਡ ਨਾ ਹੋਵੇ, ਹੋਣ ਦਾ ਖਦਸ਼ਾ ਸੀਗਾ, ਪਰ ਪਰਮਾਤਮਾ ਨੇ ਸਾਥ ਦਿੱਤਾ। ਸਾਡੇ ਡਿਪਾਰਟਮੈਂਟ ਨੇ ਸਪਰੇਅ ਤੇ ਬਹੁਤ ਜ਼ੋਰ ਦਿੱਤਾ ਮਲੇਰੀਆ ਵਾਸਤੇ, ਫੋਗਿੰਗ ਵਗੈਰਾ ਕਾਫੀ ਕਰਾਈ ਹੈ ਤੇ ਉਹਦੇ ਸਿੱਟੇ ਵੀ ਸਾਨੂੰ ਮਿਲੇ ਨੇ ਵੀ ਲੋਕਾਂ ਦੀ ਸਿਹਤ ਠੀਕ ਹੀ ਰਹੀ ਹੈ।
ਹੁਣ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਵੀ ਆਪਣੇ ਖਾਣ ਪੀਣ ਵਾਲੀਆਂ ਜਿਹੜੀਆਂ ਚੀਜ਼ਾਂ ਹੈ, ਉਹਨਾਂ ਨੂੰ ਢੱਕ ਕੇ ਰੱਖਿਆ ਜਾਵੇ। ਜਦੋਂ ਵੀ ਕੋਈ ਚੀਜ਼ ਖਾਣੀ ਹੈ, ਉਹ ਹੱਥ ਧੋ ਕੇ ਖਾਧੀ ਜਾਵੇ, ਉਬਾਲ ਕੇ, ਉਬਲਿਆ ਪਾਣੀ ਪੀਣ ਵਾਸਤੇ ਕਿਹਾ ਜਾਵੇ ਤੇ ਬਜ਼ਾਰੀ ਚੀਜ਼ਾਂ ਬਿਲਕੁਲ ਨਾ ਖਾਧੀਆਂ ਜਾਣ। ਤੇ ਬਜ਼ਾਰੀ ਚੀਜ਼ਾਂ ਖਾਣ ਨਾਲ ਬਿਮਾਰੀਆਂ ਹੋਣ ਦੇ ਖਤਰਾ ਹੁੰਦਾ।
ਪੋਸਟ ਕਿਹੜੀ ਹੈ?
ਏਐਨਐਮ।
ਫਿਰ ਕਿਹੜੀ ਕਿਹੜੀ ਤੰਗੀ ਆਈ ਤੁਹਾਨੂੰ ਹੜ੍ਹ ਦੇ ਵਿੱਚ ਇੱਥੇ?
ਹੜ੍ਹ ਵਿੱਚ ਜੀ ਇੱਥੇ ਕੋਈ ਬਹਿਣ ਖਲੋਣ ਨੂੰ ਜਗ੍ਹਾ ਹੀ ਨਹੀਂ ਸੀ ਹੈਗੀ। ਸਾਡੀ ਫਰਿੱਜ ਖਰਾਬ ਹੋ ਗਈ, ਸਾਡੀਆਂ ਅਲਮਾਰੀਆਂ, ਸਾਰਾ ਰਿਕਾਰਡ ਖਰਾਬ ਹੋ ਗਿਆ, ਇੱਕ ਵੀ ਰਿਕਾਰਡ ਦਾ ਕਾਗਜ਼ ਨਹੀਂ ਬਚਿਆ ਹੁਣ ਤੱਕ ਦਾ ਸਾਰਾ ਟੋਟਲੀ। ਨਾ ਕੋਈ ਚੇਅਰ ਵੀ ਇੰਨੀਆਂ ਗੰਦੀਆਂ ਹੋ ਗਈਆਂ ਸੀ, ਗਾਰਾ ਜੰਮ ਗਿਆ ਸੀ ਉੱਪਰ ਬਹੁਤ ਸਾਰਾ।
ਅੱਛਾ।
ਅਲਮਾਰੀਆਂ ਦੇ ਵਿੱਚ ਪੂਰਾ ਗਾਰੇ ਨਾਲ ਭਰਿਆ ਪਿਆ ਸੀ ਸਾਰਾ ਰਿਕਾਰਡ। ਪੁੱਟ-ਪੁੱਟ ਕੇ ਲਾਇਆ ਸਾਰਾ ਅਸੀਂ ਅਲਮਾਰੀਆਂ ਦੇ ਵਿੱਚੋਂ। ਜੋ ਵੀ ਵੈਕਸੀਨ ਵਗੈਰਾ ਸਾਰਾ ਕੁਝ, ਆਹ ਵੇਖੋ ਜੀ, ਸਾਰੀ ਅਲਮਾਰੀ ਦੇ ਵਿੱਚ ਸਾਡਾ ਸਾਰਾ ਰਿਕਾਰਡ ਖਰਾਬ ਹੋ ਚੁੱਕਾ, ਬਿਲਕੁਲ ਡਿਸਟਰੋਏ ਹੋ ਗਿਆ ਸਾਰਾ ਕੁਝ। ਇਹਨੂੰ ਪੁੱਟਿਆ ਵੀ ਨਹੀਂ ਪੁੱਟਿਆ ਜਾਂਦਾ ਪਿਆ।
ਤੇ ਪਾਣੀ ਕਿੰਨਾ ਸੀ ਇੱਥੇ ਇਸ ਜਗ੍ਹਾ ਦੇ ਉੱਤੇ?
ਪਾਣੀ ਜੀ ਇੱਥੇ 8-8 ਫੁੱਟ ਸੀਗਾ। ਇਹ ਨਿਸ਼ਾਨੀ ਆ ਦੇਖੋ ਦਰਵਾਜ਼ੇ ਦੇ ਉੱਪਰੋਂ 8-8 ਫੁੱਟ ਪਾਣੀ ਹੈਗਾ ਸੀ।
ਸਾਡੇ ਜੀ ਪੱਖੇ ਵੀ ਖਰਾਬ ਹੋ ਗਏ, ਪੱਖੇ ਵੀ ਅਸੀਂ ਦੁਬਾਰਾ ਠੀਕ ਕਰਵਾਏ ਨੇ ਸਾਰੇ ਪਾਣੀ ਚੋ ਚੋ ਕੇ। ਉੱਤੋਂ ਬਾਰਿਸ਼ ਦਾ ਵੀ ਪਾਣੀ ਆਣ ਕੇ ਨਾ ਸਾਰੀ।
ਤੇ ਕਿੰਨੇ ਦਿਨਾਂ ਤੋਂ ਪਾਣੀ ਲੱਥਾ ਜੀ ਫਿਰ?
ਪਾਣੀ ਇੱਥੇ ਚੌਥੇ ਪੰਜਵੇਂ ਦਿਨ ਲੱਥਾ ਜਾ ਕੇ। ਇੰਨੇ ਦਿਨ ਇੱਥੇ ਸਟੇ ਕੀਤਾ ਪਾਣੀ ਨੇ।
ਤੇ ਤੁਹਾਡੇ ਐਸਐਮਓ ਸੀ?
ਹਾਂਜੀ, ਹਾਂਜੀ, ਦੱਸਿਆ ਸਾਰਿਆਂ ਨੂੰ। ਉਹਨਾਂ ਡਿਊਟੀਆਂ ਇੱਥੇ ਬਕਾਇਦਾ ਲਾਈਆਂ ਡਾਕਟਰ ਸਾਹਿਬ ਨੇ।
ਅੱਛਾ।
ਸਾਡੇ ਐਸਐਮਓ ਸਾਹਿਬ ਨੇ ਬਕਾਇਦਾ ਨਾਈਟ ਡਿਊਟੀਆਂ ਲਾਈਆਂ ਸਾਰਿਆਂ ਦੀਆਂ, ਡੇ ਡਿਊਟੀਆਂ ਲਾਈਆਂ।
ਅੱਛਾ।
ਹਾਂਜੀ, ਲਗਾਤਾਰ ਡਿਊਟੀ 24 ਘੰਟੇ ਚੱਲਦੀ ਰਹੀ ਹੈ।
ਚੈੱਕ ਕਰਕੇ ਸਰ?
ਹਾਂਜੀ, ਚੈੱਕ ਕਰਕੇ ਗਏ ਐਸਐਮਓ ਸਾਹਿਬ, ਸਾਰਿਆਂ ਦੀਆਂ ਡਿਊਟੀਆਂ ਲਗਾਈਆਂ।